ਸੜਕਾਂ ਟੁੱਟੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਓਏ ਹੋਏ। ਇਹ ਅਸੀਂ ਨਹੀਂ ਕਹਿ ਰਹੇ, ਕਹਾਵਤ ਸ਼ਹਿਰ DORAHA ਤੇ ਇੱਥੋਂ ਲੰਘਣ ਵਾਲੇ ਲੋਕਾਂ ਦੀ ਹੈ।
ਦੇਖੋ ਜੀ, ਸੜਕਾਂ ਦਾ ਤਾਂ ਪਹਿਲਾਂ ਤੋਂ ਹੀ ਬੁਰਾ ਹਾਲ ਹੈ, ਇਹ ਗੱਲ ਮੰਨਣੀ ਪਊਗੀ।
ਇਹ ਉੜਦੀਆਂ ਗਰਦਾਂ ਸਰਕਾਰ ਦੇ ਸਿਰ ਵਿੱਚ ਗਰਦ ਪਾ ਰਹੀਆਂ ਨੇ। ਸਰਕਾਰਾਂ ਨੂੰ ਹਜੇ ਵੀ ਇਹਦੇ ਬਾਰੇ ਨੀਂਦ ਤੋਂ ਜਾਗਣਾ ਨਹੀਂ ਹੋ ਰਿਹਾ। ਸੁੱਤੀਆਂ ਸਰਕਾਰਾਂ ਨੇ ਜੋ ਦੇਖਦੇ ਹੋਏ ਵੀ ਇਸ ਰੋਡ ਨੂੰ ਅਣਗੌਲਿਆ ਕਰ ਰਹੀਆਂ ਨੇ। ਸ਼ਰਮ ਨਹੀਂ ਆਉਂਦੀ ਉਹਨਾਂ ਨੂੰ?
ਜੇ ਸ਼ਰਮ ਆਉਂਦੀ ਹੋਵੇ, ਜਿੱਡਾ ਵੱਡਾ ਬੇਸ਼ਰਮ ਉੱਡਾ ਵੱਡਾ ਲੀਡਰ। ਜੇ ਇੱਕ ਲੀਡਰ ਇੱਕੇ ਨਿਕਲ ਕੇ ਜਾਂਦਾ, ਉਹਨੂੰ ਜਨਤਾ ਦਾ ਖਿਆਲ ਹੋਵੇ 100%, ਉਹ ਮੈਂ ਕਹਿੰਦਾ ਮਤਲਬ ਹੀ ਨਹੀਂ ਇੱਥੋਂ ਨਿਕਲ ਕੇ ਮੁੜ ਕੇ ਦੁਬਾਰਾ ਇਹੋ ਜਿਹੀ ਟੁੱਟੀ ਸੜਕ ਤੇ ਨਿਕਲ ਜਾਵੇ। ਤੋ ਜਿੰਨੇ ਵੀ ਕਿਸੇ ਨੇ ਚੰਡੀਗੜ੍ਹ ਜਾਣਾ, ਰੋਪੜ ਜਾਣਾ, ਕੁਰਾਲੀ ਜਾਣਾ, ਜਿਹੜੀ ਵੀ ਸਾਈਡ ਤੇ ਜਾਣਾ ਆ, ਉਹਨਾਂ ਨੇ ਇੱਥੇ ਦੀ ਉਹ ਨਿਕਲ ਕੇ ਜਾਣਾ। ਜਿੰਨੇ ਮਿਨਿਸਟਰ ਵਗੈਰਾ ਨੇ, ਉਹ ਸਾਰਿਆਂ ਨੇ ਇਸ ਰੋਡ ਦੇ ਉੱਪਰ ਦੀ ਨਿਕਲ ਕੇ ਜਾਣਾ।
ਅੱਜ ਕੱਲ੍ਹ ਝਾੜੂ ਸਰਕਾਰ ਹੈ, ਉਹਦਾ ਲੀਡਰ ਵੀ ਦਾਅਵਾ ਕਰਦੇ ਆ ਕਿ ਅਸੀਂ ਸੜਕਾਂ ਦਾ ਜੋ ਦਿੱਖ ਬਦਲੀ ਕਰ ਦਿਆਂਗੇ। ਕੀ ਕਹਿਣਾ ਚਾਹੋਗੇ?
ਸਰਕਾਰ ਦਾ ਮਾਂਗੜ ਸਾਹਿਬ ਤੁਸੀਂ ਮਤਲਬ ਹੀ ਨਹੀਂ ਸਮਝਦੇ। ਸਰਕਾਰ ਦਾ ਮਤਲਬ ਆ ਸਰਕਾਰ ਸਰਕਾਰ ਸਰਕਾਰ, ਵੀ ਜਿਹੜਾ ਵੀ ਕੰਮ ਆ ਉਹਨੂੰ ਸਰਕਾਈ ਚੱਲੋ, ਸਰਕਾਈ ਚੱਲੋ, ਸਰਕਾਈ ਚੱਲੋ। ਆਹ ਤੁਹਾਡੇ ਸਾਹਮਣੇ ਪੁਲ ਬਣ ਰਿਹਾ ਰੇਲਵੇ ਦੇ ਉੱਤੇ, ਕਿੰਨੇ ਸਾਲ ਹੋ ਗਏ ਇਹਨੂੰ ਬਣਨ ਲੱਗੇ ਨੂੰ। 2 ਐਮਪੀ ਆ ਕੇ ਚਲੇ ਗਏ, ਐਮਪੀ ਸਾਹਿਬ ਨੇ ਚਿੱਠੀ ਵੀ ਇੱਕ ਚੱਕ ਕੇ ਆਪਣੇ ਸੋਸ਼ਲ ਮੀਡੀਆ ਤੇ ਪਾਤੀ।
ਹਾਂ, ਵੋਟਾਂ ਤੋਂ ਪਹਿਲਾਂ ਅਮਰ ਸਿੰਘ ਨੇ ਇਹ ਦਾਅਵਾ ਰੱਖਿਆ।
ਠੀਕ ਹੈ ਜੀ, ਇਹ ਦਾਅਵੇਦਾਰੀ ਕਰੀ ਆ ਵੀ ਹਾਂਜੀ ਇਹ ਜਲਦੀ ਤੋਂ ਜਲਦੀ ਪੁਲ ਚਾਲੂ ਕਰਵਾਇਆ ਜਾਊਗਾ। ਮੁੜ ਕੇ ਦੇਖੋ ਤੁਸੀਂ, ਇੱਕ ਇੱਟ ਵੀ ਲੱਗੀ ਹੈ ਪੁਲ ਦੇ ਉੱਤੇ। ਇਹ ਤਾਂ ਇਹਨਾਂ ਨੇ ਉਹ ਕੰਮ ਕਰਤਾ ਜਿਵੇਂ ਇੱਕ ਉਹ ਕਹਾਵਤ ਨਹੀਂ ਅਖੇ ਮੇਰਾ ਯਾਰ ਪੈਰ ਦੁਖਦਾ, ਉਹ ਕਹਿੰਦਾ ਤੂੰ ਐਂ ਕਰ, ਜੇ ਤੇਰੇ ਪੈਰ 'ਚ ਦਰਦ ਹੁੰਦਾ ਨਾ, ਐਂ ਕਰ ਹੱਥ ਤੇ ਸੱਟ ਮਾਰ ਲਾ, ਪੈਰ ਦਾ ਦਰਦ ਭੁੱਲ ਜਾਏਗਾ। ਉਹ ਕੰਮ ਹੋਇਆ, ਇਹਨਾਂ ਨੇ ਸੜਕ ਜਿਹੜੀ ਚੰਗੀ ਭਲੀ ਬਣੀ ਸੀ ਉਹ ਵੀ ਪੜਤੀ, ਵੀ ਲੋਕਾਂ ਦੇ ਦਿਮਾਗ ਦੇ ਵਿੱਚੋਂ ਪੁਲ ਦੀ ਮੰਗ ਨਿਕਲ ਜਾਵੇ, ਲੋਕ ਸੜਕ ਦੀ ਮੰਗ ਤੇ ਆ ਜਾਣ।
ਸੜਕਾਂ ਟੁੱਟੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਓਏ ਹੋਏ। ਇਹ ਅਸੀਂ ਨਹੀਂ ਕਹਿ ਰਹੇ, ਕਹਾਵਤ ਸ਼ਹਿਰ DORAHA ਤੇ ਇੱਥੋਂ ਲੰਘਣ ਵਾਲੇ ਲੋਕਾਂ ਦੀ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਕ ਦੇਖ ਸਕਦੇ ਨੇ, ਇਹ ਜਿੱਥੇ ਅਸੀਂ ਖੜ੍ਹੇ ਹਾਂ ਇਹ ਰੋਡ ਦਾ ਮੰਜ਼ਰ ਕੀ ਕਹਿ ਰਿਹਾ। ਇਸ ਪਾਸੇ ਟ੍ਰੈਫਿਕ ਆ ਰਹੀ ਹੈ ਤੇ ਇਸ ਪਾਸੇ ਜਾ ਰਹੀ ਹੈ। ਇਹ ਉੜਦੀਆਂ ਗਰਦਾਂ ਸਰਕਾਰ ਦੇ ਸਿਰ ਵਿੱਚ ਗਰਦ ਪਾ ਰਹੀਆਂ ਨੇ। ਸਰਕਾਰਾਂ ਨੂੰ ਹਜੇ ਵੀ ਇਹਦੇ ਬਾਰੇ ਨੀਂਦ ਤੋਂ ਜਾਗਣਾ ਨਹੀਂ ਹੋ ਰਿਹਾ। ਸੁੱਤੀਆਂ ਸਰਕਾਰਾਂ ਨੇ ਜੋ ਦੇਖਦੇ ਹੋਏ ਵੀ ਇਸ ਰੋਡ ਨੂੰ ਅਣਗੌਲਿਆ ਕਰ ਰਹੀਆਂ ਨੇ। ਦੱਸ ਦਈਏ, ਇਹ ਰੋਡ DORAHA ਟੂ ਨੀਲੋਂ ਦੱਖਣੀ ਬਾਈਪਾਸ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਦੱਖਣੀ ਬਾਈਪਾਸ, ਜਿੱਥੇ ਟਰੱਕਾਂ ਨੂੰ ਕਰਨ ਸਾਈਕਲ ਪਾਸ, ਇਹ ਉਹ ਰੋਡ ਹੈ ਜਿਸ ਰੋਡ ਨੂੰ ਲੰਬੇ ਸਮੇਂ ਤੋਂ ਲੋਕਾਂ ਦੀ ਤਰਾਸਦੀ ਰਹੀ ਹੈ ਕਿ ਇਹ ਰੋਡ ਬਣਾਇਆ ਜਾਵੇ। ਰੋਡ ਦੀ ਇੰਨੀ ਖਸਤਾ ਹਾਲਤ ਹੈ ਕਿ ਇੱਥੋਂ ਉੱਡਦੀ ਗਰਦ ਲੋਕਾਂ ਨੂੰ ਮੂੰਹ ਬੰਨ੍ਹ ਕੇ ਲੰਘਣਾ ਪੈਂਦਾ ਹੈ ਔਰ ਵਾਹਨ ਚਾਲਕ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੈ। ਅੱਜ ਅਸੀਂ ਇਸ ਮੰਜ਼ਰ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਹਾਜ਼ਰ ਨੇ ਸ਼ਹਿਰ ਦੇ ਸਮਾਜ ਸੇਵੀ ਬਜਿੰਦਰ ਸਿੰਘ ਜੰਡੂ ਜੀ। ਅੱਜ ਇਹਨਾਂ ਦਾ ਜਨਮ ਦਿਨ ਵੀ ਹੈ ਤੇ ਗੱਲ ਕਰਾਂਗੇ ਇਹਨਾਂ ਦੇ ਨਾਲ ਵੀ ਇਹਨਾਂ ਦਾ ਕੀ ਕਹਿਣਾ ਹੈ ਇਸ ਮਾਰਗ ਬਾਰੇ ਔਰ ਇਸ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ। ਜੰਡੂ ਸਾਹਿਬ, ਕੀ ਕਹੋਗੇ?
ਦੇਖੋ ਜੀ, ਸੜਕਾਂ ਦਾ ਤਾਂ ਪਹਿਲਾਂ ਤੋਂ ਹੀ ਬੁਰਾ ਹਾਲ ਹੈ ਇਹ ਗੱਲ ਮੰਨਣੀ ਪਊਗੀ।
ਜੀ,
ਇਹ ਜਿਹੜੀ ਸੜਕ ਆ ਇਹ ਬਹੁਤ ਹੀ VVIP road ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਜਿੰਨੇ ਵੀ ਕਿਸੇ ਨੇ ਚੰਡੀਗੜ੍ਹ ਜਾਣਾ, ਰੋਪੜ ਜਾਣਾ, ਕੁਰਾਲੀ ਜਾਣਾ, ਜਿਹੜੀ ਵੀ ਸਾਈਡ ਤੇ ਜਾਣਾ ਆ, ਉਹਨਾਂ ਨੇ ਇੱਥੇ ਦੀ ਉਹ ਨਿਕਲ ਕੇ ਜਾਣਾ।
ਜੀ।
ਜਿੰਨੇ ਮਿਨਿਸਟਰ ਵਗੈਰਾ ਨੇ ਉਹ ਸਾਰਿਆਂ ਨੇ ਇਸ ਰੋਡ ਦੇ ਉੱਪਰ ਦੀ ਨਿਕਲ ਕੇ ਜਾਣਾ।
ਕੀ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ?
ਜੇ ਸ਼ਰਮ ਆਉਂਦੀ ਹੋਵੇ, ਜਿੱਡਾ ਜਿੱਡਾ ਵੱਡਾ ਬੇਸ਼ਰਮ, ਮੈਂ ਤਾਂ ਇਹ ਗੱਲ ਕਹਿਣਾ ਜੀ, ਓਡਾ ਵੱਡਾ ਲੀਡਰ।
ਜੀ।
ਔਰ ਚਾਹੇ ਕੋਈ ਗੁੱਸਾ ਕਰੇ ਮੇਰੀ ਗੱਲ ਦਾ, ਜਿੱਡਾ ਵੱਡਾ ਬੇਸ਼ਰਮ ਓਡਾ ਵੱਡਾ ਲੀਡਰ। ਜੇ ਇੱਕ ਲੀਡਰ ਇੱਕੇ ਨਿਕਲ ਕੇ ਜਾਂਦਾ, ਉਹਨੂੰ ਜਨਤਾ ਦਾ ਖਿਆਲ ਹੋਵੇ 100%, ਉਹ ਮੈਂ ਕਹਿੰਦਾ ਮਤਲਬ ਹੀ ਨਹੀਂ ਇੱਥੋਂ ਨਿਕਲ ਕੇ ਮੁੜ ਕੇ ਦੁਬਾਰਾ ਇਹੋ ਜਿਹੀ ਟੁੱਟੀ ਸੜਕ ਤੇ ਨਿਕਲ ਜਾਵੇ।
ਜੀ।
ਉਹ ਨਾਲ ਦੀ ਨਾਲ ਜਾ ਕੇ ਜਿਹੜੇ ਵੀ ਮਹਿਕਮੇ ਦਾ ਕੰਮ ਆ, ਉਹਨੂੰ ਮਹਿਕਮੇ ਨੂੰ ਜਾ ਕੇ ਇਹ ਆਦੇਸ਼ ਦੇਵੇ ਜੀ ਇਹ ਰੋਡ ਬਣਨੀ ਚਾਹੀਦੀ ਆ। ਸਾਨੂੰ ਘੱਟੋ ਘੱਟ ਨਹੀਂ ਤਾਂ ਕਈ ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ, ਇਹ ਸੜਕ ਦਾ ਇਸੇ ਤਰ੍ਹਾਂ ਬੁਰਾ ਹਾਲ ਆ।
ਜੰਡੂ ਸਾਹਿਬ, ਸਰਕਾਰਾਂ ਕਈ ਆਈਆਂ ਕਈ ਗਈਆਂ, ਕਾਂਗਰਸ ਸਰਕਾਰ ਵੀ ਆਈ, ਅਕਾਲੀਆਂ ਸਰਕਾਰ ਵੀ ਆਈ, ਅੱਜ ਕੱਲ੍ਹ ਝਾੜੂ ਸਰਕਾਰ ਹੈ, ਉਹਦਾ ਲੀਡਰ ਵੀ ਦਾਅਵਾ ਕਰਦੇ ਆ ਕਿ ਅਸੀਂ ਸੜਕਾਂ ਦਾ ਜੋ ਦਿੱਖ ਬਦਲੀ ਕਰ ਦਿਆਂਗੇ। ਕੀ ਕਹਿਣਾ ਚਾਹੋਗੇ?
ਸਰਕਾਰ ਦਾ ਮਾਂਗੜ ਸਾਹਿਬ ਤੁਸੀਂ ਮਤਲਬ ਹੀ ਨਹੀਂ ਸਮਝਦੇ। ਸਰਕਾਰ ਦਾ ਮਤਲਬ ਆ ਸਰਕਾਰ ਸਰਕਾਰ ਸਰਕਾਰ, ਵੀ ਜਿਹੜਾ ਵੀ ਕੰਮ ਆ ਉਹਨੂੰ ਸਰਕਾਈ ਚੱਲੋ, ਸਰਕਾਈ ਚੱਲੋ, ਸਰਕਾਈ ਚੱਲੋ। ਆਹ ਤੁਹਾਡੇ ਸਾਹਮਣੇ ਪੁਲ ਬਣ ਰਿਹਾ ਰੇਲਵੇ ਦੇ ਉੱਤੇ, ਕਿੰਨੇ ਸਾਲ ਹੋ ਗਏ ਇਹਨੂੰ ਬਣਨ ਲੱਗੇ ਨੂੰ।
ਜੀ ਜੀ।
2 MP ਆ ਕੇ ਚਲੇ ਗਏ, MP ਸਾਹਿਬ ਨੇ ਚਿੱਠੀ ਵੀ ਇੱਕ ਚੱਕ ਕੇ ਆਪਣੇ ਸੋਸ਼ਲ ਮੀਡੀਆ ਤੇ ਪਾਤੀ।
ਹਾਂ, ਵੋਟਾਂ ਤੋਂ ਪਹਿਲਾਂ ਅਮਰ ਸਿੰਘ ਨੇ ਇਹ ਦਾਅਵਾ ਰੱਖਿਆ, ਦਾਅਵਾ ਕੀਤਾ।
ਠੀਕ ਹੈ ਜੀ, ਇਹ ਦਾਅਵੇਦਾਰੀ ਕਰੀ ਆ ਵੀ ਹਾਂਜੀ ਇਹ ਜਲਦੀ ਤੋਂ ਜਲਦੀ ਪੁਲ ਚਾਲੂ ਕਰਵਾਇਆ ਜਾਊਗਾ। ਮੁੜ ਕੇ ਦੇਖੋ ਤੁਸੀਂ ਇੱਕ ਇੱਟ ਵੀ ਲੱਗੀ ਹੈ ਪੁਲ ਦੇ ਉੱਤੇ। ਇਹ ਤਾਂ ਇਹਨਾਂ ਨੇ ਉਹ ਕੰਮ ਕਰਤਾ ਜਿਵੇਂ ਇੱਕ ਉਹ ਕਹਾਵਤ ਨਹੀਂ ਅਖੇ ਮੇਰਾ ਯਾਰ ਪੈਰ ਦੁਖਦਾ, ਉਹ ਕਹਿੰਦਾ ਤੂੰ ਐਂ ਕਰ, ਜੇ ਤੇਰੇ ਪੈਰ 'ਚ ਦਰਦ ਹੁੰਦਾ ਨਾ ਐਂ ਕਰ ਹੱਥ ਤੇ ਸੱਟ ਮਾਰ ਲਾ, ਪੈਰ ਦਾ ਦਰਦ ਭੁੱਲ ਜਾਏਗਾ। ਉਹ ਕੰਮ ਹੋਇਆ, ਇਹਨਾਂ ਨੇ ਸੜਕ ਜਿਹੜੀ ਚੰਗੀ ਭਲੀ ਬਣੀ ਸੀ ਉਹ ਵੀ ਪੜਤੀ, ਵੀ ਲੋਕਾਂ ਦੇ ਦਿਮਾਗ ਦੇ ਵਿੱਚੋਂ ਪੁਲ ਦੀ ਮੰਗ ਨਿਕਲ ਜਾਵੇ, ਲੋਕ ਸੜਕ ਦੀ ਮੰਗ ਤੇ ਆ ਜਾਣ।
ਜੰਡੂ ਸਾਹਿਬ, ਇਹ ਜਿਹੜਾ ਮਾਰਗ ਹੈ ਇਹ ਚੰਡੀਗੜ੍ਹ ਤੋਂ ਜਿਹੜੀ ਆਉਣ ਵਾਲੀ ਟ੍ਰੈਫਿਕ ਹੈ ਇਹਨੂੰ ਮਾਲਵੇ ਨਾਲ ਜੋੜਦਾ ਹੈ। ਇਹ ਬਹੁਤ ਵੱਡਾ ਬੜਾ ਦੱਖਣੀ ਬਾਈਪਾਸ ਮਾਰਗ ਹੈ ਤੇ ਸਰਕਾਰਾਂ ਇਹਦੇ ਪ੍ਰਤੀ ਇੰਨੀਆਂ ਅਵੇਸਲੀਆਂ ਕਿਉਂ ਨੇ, ਤੁਹਾਡਾ ਕੀ ਮੰਨਣਾ?
ਦੇਖੋ ਜੀ, ਜਿਹੜੇ ਵੀ ਮੰਤਰੀ ਅਫਸਰ ਇੱਥੋਂ ਦੇ ਨਿਕਲਦੇ ਨੇ ਉਹ ਸਾਰਿਆਂ ਕੋਲੇ ਵੱਡੀਆਂ ਗੱਡੀਆਂ ਨੇ, ਉਹਨਾਂ ਨੂੰ ਇੱਕ ਵਾਰ ਫਾਟਕ ਉੱਥੋਂ ਬੰਦ ਕਰਾ ਕੇ ਸਕੂਟਰ ਦੇ ਇੱਥੇ ਦੀ ਕੱਢੋ। ਮੈਂ ਤੁਹਾਨੂੰ ਲਿਖ ਕੇ ਗਾਰੰਟੀ ਦਿੰਦਾ, ਜੇ ਕੋਈ ਮੰਤਰੀ, ਐਮਐਲਏ, ਕੋਈ ਅਫਸਰ ਇੱਥੋਂ ਇੱਕ ਵਾਰ ਸਕੂਟਰ ਤੇ ਨਿਕਲ ਗਿਆ ਤਾਂ ਦੁਬਾਰਾ ਉਹਦੀ ਗੱਡੀ ਦੇ ਵਿੱਚ ਵੀ ਨਿਕਲਣ ਦੀ ਹਿੰਮਤ ਨਹੀਂ ਪੈਣੀ ਇਸ ਚੀਜ਼ ਦੀ। ਇਹ ਸੜਕ ਦਾ ਇੰਨਾ ਬੁਰਾ ਹਾਲ ਆ। ਹੁਣ ਇੱਥੇ ਗਰਦਾ ਤੁਸੀਂ ਦੇਖਿਆ ਕਿੰਨਾ ਉੱਡ ਰਿਹਾ। ਜਦੋਂ ਇੱਥੇ ਮੀਂਹ ਪੈ ਜਾਣਾ, ਸਕੂਟਰ ਮੋਟਰਸਾਈਕਲ ਵਾਲੇ ਨੂੰ ਨਿਕਲਣਾ ਤਾਂ ਬਹੁਤ ਮੁਸ਼ਕਲ ਹੋ ਜਾਂਦਾ।
ਅਮਰ ਸਿੰਘ ਕਹਿੰਦਾ ਮੈਂ ਇਹ ਪੁਲ ਪਾਸ ਕਰਵਾਤਾ, ਕਿੰਨੇ ਕਰੋੜ ਰੁਪਏ ਦੱਸਿਆ ਉਹਨੇ, ਬਜਟ ਮੈਂ ਰਖਾਇਆ ਗਿਆ। ਬੀਜੇਪੀ ਕਹਿੰਦੀ ਅਸੀਂ ਪਾਸ ਕੀਤਾ, ਹਲਕਾ ਵਿਧਾਇਕ ਕਹਿੰਦੇ ਮੈਂ ਕਲਾਸ ਲਾਈ ਆ ਅਫਸਰਾਂ ਦੀ, ਵਿਧਾਨ ਸਭਾ ਦੇ ਵਿੱਚ ਜਾ ਕੇ ਸੈਕਟਰੀ ਨੂੰ ਬੁਲਾ ਕੇ ਗੱਲ ਕੀਤੀ ਆ, ਸੜਕ ਜਲਦੀ ਬਣ ਜਾਏਗਾ। ਇਹ ਦਾਅਵੇ ਤੇ ਵਾਅਦੇ ਕੀ ਕਹਿੰਦੇ?
ਦੇਖੋ, ਇਹ ਕਲਾਸਾਂ ਹੀ ਹੁੰਦੀਆਂ ਨੇ ਅਫਸਰਾਂ ਦੀਆਂ ਤੇ ਲੀਡਰਾਂ ਦੀਆਂ ਕਲਾਸਾਂ ਹੀ ਲਾਉਣੀਆਂ ਨੇ ਉਹਨਾਂ ਨੇ, ਵਾਅਦੇ ਹੀ ਕਰਨੇ ਨੇ।
ਜੀ,
ਮੈਂ ਤਾਂ ਉਹੀ ਚੀਜ਼ ਕਹਿਣਾ ਵੀ ਦੇਖੋ, ਜਿਹੜੇ ਇੱਥੇ ਦੀ ਨਿਕਲ ਕੇ ਜਾਂਦੇ ਨੇ, ਅਸੀਂ ਇੱਥੇ DORAHA ਸ਼ਹਿਰ ਦੇ ਵਸਿੰਦੇ ਆ, ਸਾਨੂੰ ਇੱਥੇ ਦੀ ਨਿਕਲਦਿਆਂ ਨੂੰ ਸ਼ਰਮ ਆਉਂਦੀ ਆ। ਜਦੋਂ ਅਸੀਂ ਆਲੇ ਦੁਆਲੇ ਦੇ ਲੋਕਾਂ ਨੂੰ ਇੱਥੋਂ ਨਿਕਲਦਿਆਂ ਦੇਖਦੇ ਆ ਤਾਂ ਸਾਡੇ ਸ਼ਹਿਰ ਦੀ ਵੀ ਨਾਲ ਦੀ ਨਾਲ ਬਦਨਾਮੀ ਹੈ ਇਸ ਚੀਜ਼ ਦੇ ਵਿੱਚ।
ਜਿਹੜਾ ਸਭ ਲੋਕ ਦੇ ਮੂੰਹ ਤੇ ਪੱਟੀ ਬੰਨੀ, ਅਸੀਂ ਪਹਿਲਾਂ ਗੱਲ ਕੀਤੀ ਆ ਵੀ ਮੂੰਹ ਬੰਨਿਆ ਹੋਇਆ, ਇਹ ਲੋਕੀ ਬੋਲਦੇ ਕਿਉਂ ਨਹੀਂ?
ਹਾਂ ਦੇਖੋ, ਮੈਂ ਇਹਦੇ ਵਿੱਚ ਸਰਕਾਰ ਦਾ ਕਿਸੇ ਦਾ ਕਸੂਰ ਨਹੀਂ ਕੱਢਦਾ। ਇਹਦੇ ਸਿਰਫ ਜਿਹੜੇ ਲੋਕ ਨੇ ਸਾਡੇ, ਉਹ ਗੂੰਗੇ ਤੇ ਬੋਲੇ ਨੇ ਔਰ ਉਹਨਾਂ ਨੂੰ ਗੂੰਗੇ ਤੇ ਬੋਲੇ ਬਣਾਇਆ ਗਿਆ ਆ। ਕੁਛ ਆ ਲੀਡਰਾਂ ਦੇ ਜਿਹੜੇ ਚਮਚੇ ਬਣੇ ਫਿਰਦੇ ਨੇ, ਇਹਨਾਂ ਨੇ ਵੀ ਲੋਕਾਂ ਨੂੰ ਗੂੰਗੇ ਤੇ ਬੋਲੇ ਬਣਾਇਆ ਪਿਆ ਆ ਵੀ ਤੁਸੀਂ ਚੁੱਪ ਕਰਨਾ ਔਰ ਤੁਸੀਂ ਕਿਸੇ ਨੇ ਬੋਲਣਾ ਨਹੀਂ। ਇਹੋ ਜਿਹੀ ਹਾਲਤ ਦੇ ਵਿੱਚ ਲੰਘਣ ਤੋਂ ਬਾਅਦ ਵੀ ਲੋਕ ਸ਼ਰਮ ਨਾਲ ਮਰ ਜਾਣਾ ਚਾਹੀਦਾ ਲੋਕਾਂ ਨੂੰ ਜਿਹੜੇ ਇੱਥੇ ਦੀ ਰੋਜ਼ ਨਿਕਲ ਕੇ ਜਾਂਦੇ ਨੇ। ਨਾ ਅਗਲੇ ਦਿਨ ਇੱਥੇ ਸੜਕ ਦੇ ਉੱਤੇ ਧਰਨਾ ਲਾ ਕੇ ਸੜਕ ਦੀ ਰਿਪੇਅਰ ਕਰਵਾਈ ਹੋਵੇ, ਮੰਤਰੀਆਂ ਨੂੰ ਰੋਕਿਆ ਜਾਵੇ ਇੱਥੇ ਦੀ ਲੰਘਣ ਵਾਲਿਆਂ ਨੂੰ ਜਿਹੜੇ ਇੱਥੇ ਦੀ ਨਿਕਲ ਕੇ ਜਾਂਦੇ ਨੇ।
ਕੀ ਆਉਣ ਵਾਲੇ ਸਮੇਂ 'ਚ ਧਰਨੇ ਦੀ ਨੌਬਤ ਵੀ ਆ ਸਕਦੀ ਹੈ?
ਬਿਲਕੁਲ ਆ ਸਕਦੀ ਹੈ ਜੀ। ਇਹ ਤਾਂ ਹੁਣ ਮੈਂ ਤੁਹਾਨੂੰ ਦੱਸਿਆ, ਲੋਕ ਗੂੰਗੇ ਤੇ ਬੋਲੇ ਨੇ। ਮੇਰੇ ਵਰਗੇ ਦੇ ਇਕੱਲੇ ਦੇ ਕਰਨਾ ਕੁਝ ਨਹੀਂ ਹੋਣਾ। ਮੈਂ ਕਹਿੰਦਾ ਤੁਸੀਂ ਇੱਥੇ ਅੱਜ ਇਕੱਠ ਕਰ ਲਓ, ਬੰਦੇ ਬੁਲਾ ਲਓ, ਤੁਹਾਡੇ 10 ਬੰਦੇ ਇੱਥੇ ਦੀ ਇਕੱਠੇ ਨਹੀਂ ਹੋਣੇ ਜਿਹੜੇ ਰੋਜ਼ ਨਿਕਲ ਕੇ ਜਾਂਦੇ ਨੇ। ਅਗਲਾ ਇੱਕ ਵਾਰ ਰੋਡ ਦੇ ਉੱਤੇ ਨਿਕਲ ਜਾਂਦਾ, ਅਗਲਾ ਵਾਹਿਗੁਰੂ ਵਾਹਿਗੁਰੂ ਕਰਕੇ ਨਿਕਲ ਜਾਂਦਾ, ਗਾਹਾਂ ਨਿਕਲਦਾ, ਅਗਲਾ ਕਹਿੰਦਾ ਛੱਡ ਯਾਰ, ਕੱਲ੍ਹ ਨੂੰ ਆਉਣਾ, ਕੱਲ੍ਹ ਦੀ ਕੱਲ੍ਹ ਦੇਖਾਂਗੇ।
ਸੋ ਦਰਸ਼ਕੋ, ਇਹ ਸਨ ਸਮਾਜ ਸੇਵੀ ਬਜਿੰਦਰ ਸਿੰਘ ਜੰਡੂ, ਜਿਨ੍ਹਾਂ ਦਾ ਕਹਿਣਾ ਕਿ ਲੋਕਾਂ ਦੇ ਮੂੰਹ ਸਿਰ ਬੰਨੇ ਹੋਏ ਆ, ਜ਼ਬਾਨਾਂ ਬੰਦ ਨੇ, ਇਹ ਗੱਲ ਕਹਿਣ ਤੋਂ ਹਿਚਕਾਉਂਦੇ ਆ, ਲੀਡਰਾਂ ਦੇ ਇਹ ਚਾਕਰੀ ਕਰਦੇ ਆ। ਲੀਡਰਾਂ ਦੀ ਵੀ ਜੋ ਦੱਸੀ ਇਹਨਾਂ ਨੇ ਕਿ ਚਾਹੇ ਕਿਸੇ ਪਾਰਟੀ ਲੀਡਰ ਹੋਣ, ਉਹ ਦਾਅਵੇ ਤੇ ਵਾਅਦੇ ਕਰਨ ਤੱਕ ਸੀਮਿਤ ਨੇ। ਲੋਕਾਂ ਦੀਆਂ ਸਮੱਸਿਆਵਾਂ, ਮੂਲ ਤੌਰ ਤੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਦੇਣ ਵਾਸਤੇ ਕੋਈ ਵੀ ਤਤਪਰ ਨਹੀਂ ਰਹਿੰਦਾ, ਕੋਈ ਤਿਆਰ ਨਹੀਂ ਰਹਿੰਦਾ, ਕੋਈ ਹਾਜ਼ਰ ਨਹੀਂ ਰਹਿੰਦਾ। ਸੋ DORAHA ਤੋਂ ਲਾਲ ਸਿੰਘ ਮਾੜ ਦੇ ਨਾਲ ਹਰੀਸ਼ ਕਪਲਾ।